ਅੱਜ ਕੱਲ ਨਾ ਮਾੜਾ ਜਿਹਾ ਸੋਨਾ ਘਰੇ ਰੱਖ ਲੋ, ਕਹਿੰਦੇ ਨੇ ਚੋਰ ਆ ਗਿਆ। ਰਾਜੇ ਮਹਾਰਾਜੇ ਹੀਰੇ ਮੋਤੀ ਪਤਾ ਕਿਹੜੇ ਦਰਵਾਜ਼ੇ ਥੱਲੇ ਰੱਖਦੇ ਸੀ? ਇੰਨਾ ਥੱਲੇ। ਹਾਂਜੀ।
ਇਹ ਮੇਰਾ ਇਹ ਜਿਹਾ ਦਰਵਾਜ਼ਾ ਹੈ ਜੇ ਇਹ ਦਰਵਾਜ਼ੇ ਨੂੰ ਤੁਸੀਂ ਬਿਲਡਿੰਗ ਦੇ ਬਾਹਰ ਲਾਤਾ, ਘਰ ਦੇ ਬਾਹਰ ਲਾਤਾ, ਘਰ ਦੇ ਬਾਹਰ ਕੋਈ ਬੰਦਾ ਆ ਕੇ ਕਿੰਨੀਆਂ ਹੀ ਲੱਤਾਂ ਮਾਰੀ ਜਾਵੇ, ਕਿੰਨੀ ਕੋਸ਼ਿਸ਼ ਕਰੇ, ਦਰਵਾਜ਼ਾ ਨਹੀਂ ਟੁੱਟਦਾ ਜੀ।
ਜੀ। ਹਥੌੜੇ ਟੰਬੇ ਕੋਈ ਮਾਰੀ ਜਾਵੇ।
ਮੈਂ ਗੋਲੀ ਚਲਾਣੇ ਤਾਂ ਗੋਲੀ ਪਰਲੇ ਪਾਸੇ ਕ੍ਰੋਸ ਨਹੀਂ ਹੁੰਦੀ ਜੀ। ਬੁਲੇਟ ਪ੍ਰੂਫ ਦਰਵਾਜ਼ਾ ਜੀ।
ਜੀ।
ਦਰਵਾਜ਼ੇ ਨੂੰ ਆਹ ਦੇਖੋ, ਦਰਵਾਜ਼ੇ ਦੀ ਮਜ਼ਬੂਤੀ ਦੇਖੋ, ਚਾਰ ਇੰਚੀ ਮੋਟਾ ਦਰਵਾਜ਼ਾ ਪਿਆ ਜੀ, ਚਾਰ ਇੰਚੀ ਮੋਟਾ।
ਇੱਕ ਇੱਕ ਲੌਕ ਲਾਵਾਂਗੇ,
ਸੱਤ ਜਗ੍ਹਾ ਤੇ ਲੋਕ ਲੱਗੂਗਾ। ਇੱਥੋਂ ਲੋਕ ਲੱਗਿਆ, ਜ਼ਮੀਨ 'ਚ ਲੱਗ ਗਿਆ, ਉੱਤੇ ਛੱਤ ਤੇ ਲੱਗ ਗਿਆ, ਸੱਤ ਜਗ੍ਹਾ ਤੇ ਲੋਕ ਲੱਗਦਾ ਜੀ।
ਲੈ
ਕਬਜੇ ਦੇਖੋ, ਜਿਵੇਂ ਕਿਲੇ ਨੂੰ ਦਰਵਾਜ਼ੇ ਦੇ ਲੱਗਦੇ ਆ ਨਾ ਗੇਟ ਤੇ, ਉਹ ਕਬਜੇ ਲੱਗੇ ਹੋਏ ਆ ਜੀ। ਸਾਈਜ਼ ਹੈਗਾ ਦਾ ਸੱਤ ਫੁੱਟ ਲੰਬਾ ਤੇ ਚਾਰ ਫੁੱਟ ਚੌੜਾ।
ਜੀ।
ਸਾਰਾ ਕੁਝ ਇਹਦਾ ਕੰਪਲੀਟ ਦੇਵਾਂਗਾ, ਸਾਰੀ ਐਕਸੈਸਰੀ, ਲੋਕ, ਹੈਂਡਲ, ਪੇਚ। ਤੁਸੀਂ ਇੱਕ ਸਕਰੂ ਵੀ ਨਹੀਂ ਲੈਣਾ ਬਾਜ਼ਾਰ ਚੋਂ, ਬਸ ਜੜਨਾ, ਚੁਕਾਟ ਚਕੂਟ ਸਭ ਕੁਝ ਸਮੇਤ ਹੈ ਜੀ ਇਸ ਦਾ।
ਘਰੇ ਜਾ ਕੇ ਜੜਨੀ ਆ,
ਅਗਰ ਤੁਹਾਡੀ ਜਗ੍ਹਾ ਛੋਟੀ ਹੈ ਤਾਂ ਉਹਨੂੰ ਜਗ੍ਹਾ ਨੂੰ ਦੀਵਾਰ ਨੂੰ ਛਿੱਲੋ ਤੇ ਵਿੱਚ ਫਸਾ ਦਿਓ।
ਛਿੱਲੋ
ਅਗਰ ਵੱਡੀ ਹੈ ਤਾਂ ਉਸ ਜਗ੍ਹਾ ਤੇ ਦਰਵਾਜ਼ਾ ਰੱਖੋ, ਬਾਕੀ ਜਗ੍ਹਾ ਤੇ ਇੱਟ ਲਗਾ ਕੇ ਪਲਸਤਰ ਕਰ ਦਿਓ ਜੀ। ਅੰਦਰ ਤੁਹਾਡਾ ਦਰਵਾਜ਼ੇ ਦਾ ਲੁੱਕ ਆਊਗਾ ਤੇ ਮਜ਼ਬੂਤ ਇੰਨਾ ਕਿ ਤੁਹਾਡੀ ਮਰਜ਼ੀ ਤੋਂ ਬਿਨਾਂ ਕੋਈ ਘਰ ਦੇ ਅੰਦਰ ਐਂਟਰੀ ਨਹੀਂ ਕਰ ਸਕਦਾ। ਇਹਦੇ ਵਿੱਚ ਆਹ ਡਿਜ਼ਾਈਨ ਹੈ ਤੇ ਆਹ ਡਿਜ਼ਾਈਨ ਹੈ। ਹੁਣ ਇਹਦੀ ਰੇਟ ਦੀ ਗੱਲ ਕਰੋ ਤਾਂ ਰੇਟ ਹੈਗਾ ਇਹ ਸੱਠ ਹਜ਼ਾਰ ਰੁਪਏ ਦਾ ਦਰਵਾਜ਼ਾ ਜੀ।
ਜੀ।
ਕਿਸੇ ਨੇ ਹੋਰ ਘੱਟ ਪੈਸੇ ਲਗਾਣੇ ਆ ਤਾਂ ਉਹ ਇਹ ਵੀ ਉਵੇਂ ਪੂਰਾ ਮਜ਼ਬੂਤ, ਧੁੱਪ ਮੀਂਹ ਪਾਣੀ ਕਿਤੇ ਮਰਜ਼ੀ ਲਗਾ ਦਿਓ, ਬੜਾ ਜ਼ਬਰਦਸਤ ਦਰਵਾਜ਼ਾ ਹੈ।
ਇਹ ਵੀ ਮਜ਼ਬੂਤੀ ਦੀ ਗਰੰਟੀ ਹੈ। ਲੈ ਇਹ ਇਹ ਫਿਰ ਤੀਹ ਹਜ਼ਾਰ ਦਾ ਦੇਵਾਂਗੇ ਜੀ।
ਤੇ ਇਹ ਆਪਾਂ ਲਾਵਾਂਗੇ ਜੀ ਸਿਰਫ ਅਠਾਰਾਂ ਹਜ਼ਾਰ ਰੁਪਏ ਦਾ ਦਰਵਾਜ਼ਾ।
ਹਾਂ।